ਸਰਦਾਰ ਪ੍ਰਤਾਪ ਸਿੰਘ ਦਾਰਾ, ਮਾਤਾ ਜੀ ਦਾ ਨਾਂ ਸਰਜੀਤ ਕੌਰ, ਜਿਹੜੇ ਹਿਸਟਰੀ ਦੇ ਟੀਚਰ ਸੀ, ਹੈੱਡ ਟੀਚਰ ਵੀ ਰਹੇ ਸਕੂਲ ਦੇ ਵਿੱਚ। ਪਿਤਾ ਜੀ ਗੁਰਚਰਨ ਸਿੰਘ ਇੰਡਸਟਰੀਲਿਸਟ, ਬੜੇ ਤਕੜੇ ਇੰਡਸਟਰੀਲਿਸਟ ਸੀ, ਕਿਉਂਕਿ ਇਹਨਾਂ ਦੇ ਨਾਨਾ ਜੀ ਭਲੇ ਵੇਲਿਆਂ ਦੇ ਵਿੱਚ ਪ੍ਰਿੰਸੀਪਲ ਉਦੋਂ ਦੇ ਉੱਨੀ ਸੌ ਅੱਸੀ ਉਸੀ ਦੇ ਦਹਾਕੇ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਜਗਰਾਉਂ ਦੇ ਵਿੱਚ ਬੜਾ ਨਾਂ ਸੀ ਉਹਨਾਂ ਦਾ, ਸੋਹਣ ਸਿੰਘ ਜੀ ਦਾ।
ਗੁਰਚਰਨ ਸਿੰਘ।
ਤੇ ਉਹਨਾਂ ਨੇ ਆਪਣੇ ਧੀਆਂ ਪੁੱਤਾਂ ਨੂੰ ਵੀ ਵਧੀਆ ਪੜ੍ਹਾਇਆ, ਵਧੀਆ ਉਹਨਾਂ ਨੂੰ ਪਰਵਰਿਸ਼ ਕੀਤੀ, ਉਹਨਾਂ ਦੇ ਵਿਆਹ ਕੀਤੇ। ਪਰ ਦਾਰਾ ਸਿੰਘ ਦੇ ਫਾਦਰ ਤੇ ਮਦਰ ਦਾ ਡਿਵੋਰਸ ਹੋ ਗਿਆ ਸੀ ਜਦੋਂ ਦਾਰਾ ਸਿੰਘ ਚਾਰ ਸਾਲਾਂ ਦਾ ਹੀ ਸੀਗਾ, ਤੇ ਮਾਂ ਨੇ ਪਾਲਿਆ, ਨਾਨਕੀ ਰਹਿ ਕੇ ਨਾਨੇ ਕੋਲੇ ਮਾਮੇ ਕੋਲੇ ਪਲਿਆ। ਪੜ੍ਹੀ ਲਿਖੀ ਫੈਮਿਲੀ 'ਚ ਰਹਿ ਕੇ ਕ੍ਰਿਸ਼ਨਾ ਨਗਰ ਦੇ ਵਿੱਚ ਲਿੰਕ ਰੋਡ ਤੇ ਜਗਰਾਉਂ ਸ਼ਹਿਰ 'ਚ ਵੀਰ ਦਾ ਜਨਮ ਵੀ ਉੱਥੇ, ਉੱਥੇ ਹੀ ਪੜ੍ਹਾਈ ਸ਼ੁਰੂ ਹੋਈ। ਐਮ ਸੀ ਏ ਕੀਤੀ, ਐਮ ਏ ਕੀਤੀ, ਜੌਬ ਕਰਦਾ ਸੀ ਬਹੁਤ ਵਧੀਆ ਆਧਾਰ ਕਾਰਡ ਬਣਾਉਣ ਦੀ। ਮਾਮਾ ਆਪਦਾ ਘਰ ਪਰਿਵਾਰ ਚੰਡੀਗੜ੍ਹ ਲੈ ਆਇਆ, ਉੱਥੇ ਸ਼ਿਫਟ ਹੋ ਗਿਆ, ਮਾਮੇ ਦੇ ਬੱਚੇ ਚੰਡੀਗੜ੍ਹ ਰਹਿਣ ਲੱਗ ਗਏ, ਮੋਹਾਲੀ। ਨਾਨਾ ਜੀ ਚੜ੍ਹਾਈ ਕਰ ਗਏ, ਮਾਂ ਪੁੱਤ ਦੋਨੇ ਰਹੀ ਜਾਂਦੇ ਸੀ। ਨਾਨਕਿਆਂ ਦਾ ਘਰ ਸੀ ਪੁਰਾਣਾ, ਹਵੇਲੀ ਟਾਈਪ ਵੱਡਾ ਬਣਿਆ ਹੋਇਆ ਘਰ, ਉਹ ਵੀ ਅੱਜ ਤੋਂ ਕਰੀਬ ਚਾਲੀ ਪੰਜਾਹ ਸਾਲ ਪੁਰਾਣਾ ਬਣਿਆ ਹੋਇਆ ਘਰ, ਅੱਜ ਵੀ ਉਹਦੇ ਆਸ-ਪਾਸ ਉੱਦਾਂ ਦੀ ਕੋਠੀ ਨਹੀਂ ਜਿੱਦਾਂ ਦਾ ਉਹ ਸੀ। ਸਾਂਝਾ ਪਰਿਵਾਰ ਰਹਿੰਦਾ ਸੀ ਉੱਥੇ। ਮਾਤਾ ਜੀ ਦੀ ਆਪਣੀ ਦੀ ਮੌਤ ਤੋਂ ਬਾਅਦ ਇਕੱਲਿਆਂ ਉਸ ਘਰ 'ਚ ਰਹਿਣਾ ਪਿਆ। ਬੱਤੀ ਮਹੀਨੇ ਇਕੱਲਾ ਰਿਹਾ ਬਾਈ ਉੱਥੇ। ਤੇ ਉਸ ਘਰ ਦੇ ਹਾਲਾਤ ਵੀ ਤੁਸੀਂ ਦੇਖ ਹੀ ਰਹੇ ਹੋ ਹਨਾ ਕਿੱਦਾਂ ਦੇ ਸੀ। ਘਰ 'ਚ ਵਹੀਕਲ ਖੜੇ ਸੀ, ਸਕੂਟਰ ਮੰਮੀ ਦਾ, ਫਿਰ ਮਾਮੇ ਦਾ ਮੋਟਰਸਾਈਕਲ ਖੜਾ ਸੀਗਾ, ਆਪਦਾ ਇਹਦਾ ਵੀਰੇ ਦਾ ਐਕਟਿਵਾ ਖੜਾ ਸੀ। ਮੰਨ ਲਓ ਘਰ 'ਚ ਇਹਦੇ ਕੋਲੇ ਬੈਂਕ ਦੇ ਵਿੱਚ ਬੈਲੈਂਸ ਵੀ ਸੀਗਾ, ਪੈਸੇ ਵੀ ਸੀਗੇ। ਇਹ ਪੈ- ਸ਼ਹਿਰ 'ਚੋਂ ਜਾ ਕੇ ਸਮਾਨ ਲਿਆਉਂਦੇ। ਇਹਨੇ ਬਿੱਲੀਆਂ ਰੱਖੀਆਂ ਸੀ। ਇਹਨੇ ਇਨਸਾਨਾਂ ਦੇ ਨਾਲ ਰਿਸ਼ਤੇ ਨਿਭਾਉਣੇ ਬੰਦ ਕਰਤੇ ਸੀ, ਜਾਨਵਰਾਂ ਦੇ ਨਾਲ ਰਿਸ਼ਤੇ ਬਣਾ ਲਏ ਸੀ। ਘਰ 'ਚ ਬਿੱਲੀਆਂ ਸੀ ਕਿੰਨੀਆਂ ਹੀ, ਉਹ ਗਾਂਹ ਬੱਚੇ ਦਿੱਤੇ ਹੋਏ ਸੀ, ਉਹਨਾਂ ਦੀ ਫੀਡ ਲਿਆਉਂਦਾ ਸ਼ਹਿਰ 'ਚੋਂ ਜਾ ਕੇ, ਉਹਨਾਂ ਨੂੰ ਫੀਡ ਖਵਾਉਂਦਾ, ਉਹਨਾਂ ਨਾਲ ਹੀ ਗੱਲਾਂ ਮਾਰਦਾ, ਮਸਤ ਰਹਿੰਦਾ। ਆਂਢ ਗੁਆਂਢ ਦੇ ਲੋਕ ਡਿਸਟਰਬ ਹੋਣ ਲੱਗ ਗਏ ਤੋਂ ਲੜਾਈ ਵੀ ਹੋ ਗਈ। ਇੱਕ ਦਿਨ ਕਿਸੇ ਦੇ ਘਰੇ ਜਾ ਕੇ ਮਾਰ ਕੇ ਵੀ ਆਇਆ ਰਾੜਾਂ, ਉਹਨਾਂ ਨੇ ਦਰਵਾਜ਼ਾ ਲਾਤਾ ਬਾਹਰੋਂ, ਇਹਦਾ ਇੱਕ ਪਾਸੇ ਦਾ ਘਰ ਹੀ ਜਿੰਦਾ ਬੰਦ ਕਰਤਾ। ਚਲੋ ਇਹਨੂੰ ਇਕੱਲੇਪਣ ਦੇ ਵਿੱਚ ਸੀਗੀ ਆਪਣੇਪਣ ਦੀ ਲੋੜ, ਇਹਨੂੰ ਕੋਈ ਸਾਥ ਦਿੰਦਾ, ਦੋਸਤ ਬਣਦੇ, ਕੋਈ ਇਹਦੇ ਪੁਰਾਣੇ ਦੋਸਤ ਇਹਨੂੰ ਮਿਲਣ ਆਉਂਦੇ, ਰਿਸ਼ਤੇਦਾਰ ਇਹਦੇ ਕੋਲੇ ਸਮਾਂ ਕੱਢ ਕੇ ਆਉਂਦੇ। ਫਰਸਟ੍ਰੇਸ਼ਨ ਕਿੱਥੇ ਕੱਢੇ ਬੰਦਾ, ਨਾ ਕਿਸੇ ਨਾਲ ਗੱਲ ਕਰਨ ਜੋਗਾ। ਜੇ ਕਿਸੇ ਨਾਲ ਗੱਲਾਂ ਅਗਲਾ ਕਮਲਾ ਸਮਝ ਕੇ ਹੱਸ ਪੈਂਦਾ ਸੀ, ਜੇ ਗੱਲ ਸੁਣ ਵੀ ਲੈਂਦਾ ਸੀ ਤਾਂ ਬਾਅਦ ਦੇ ਵਿੱਚ ਇਗਨੋਰ ਕਰ ਦਿੰਦਾ ਸੀ ਵੀ ਇਹ ਤਾਂ ਕਮਲਾ ਵਾ। ਮਤਲਬ ਅ- ਚੰਗੇ ਭਲੇ ਬੰਦੇ ਨੂੰ ਕਮਲਾ ਬਣਾ ਦਿੱਤਾ ਗਿਆ। ਤੇ ਚੰਗਾ ਭਲਾ ਬੰਦਾ ਜਦੋਂ ਕੱਲਾ ਗੱਲਾਂ ਕਰਨ ਲੱਗ ਗਿਆ, ਜਦੋਂ ਕੋਈ ਬੁਲਾਉਂਦਾ ਹੀ ਨਹੀਂ, ਤਾਂ ਫਿਰ ਉਹ ਵਾਕਈ ਉਹ ਕਮਲਾ ਬਣ ਗਿਆ ਫਿਰ। ਤੇ ਉਹ ਦਾਰੇ ਦੇ ਨਾਲ ਹੋਈ। ਦਾਰੇ ਦੀ ਮਾਤਾ ਜੀ ਦੀ ਡੈਥ ਤੋਂ ਬਾਅਦ ਉਹ ਜਿਹੜੀ ਹੱਸਦਾ ਵਸਦਾ ਘਰ ਸੀ, ਜਿੱਥੇ ਜਿਹੜੇ ਘਰ 'ਚ ਚਾਰ ਧੀਆਂ ਜੰਮੀਆਂ, ਦੋ ਪੁੱਤ ਜੰਮੇ, ਉਹਨਾਂ ਦੇ ਉੱਥੇ ਵਿਆਹ ਮੰਗਣੇ ਹੋਏ, ਉਹਨਾਂ ਦੀਆਂ ਲੋਹੜੀਆਂ ਮਨਾਈਆਂ ਗਈਆਂ, ਉਹਨਾਂ ਦੇ ਜਨਮ ਉਸ ਘਰ 'ਚ ਹੋਏ, ਕਿਲਕਾਰੀਆਂ ਗੂੰਜੀਆਂ, ਜਿੱਥੇ ਘਰ ਦੇ ਵਿੱਚ ਉਹ ਰਹਿ ਕੇ ਪੜ੍ਹੇ, ਕੋਈ ਪ੍ਰੋਫੈਸਰ ਬਣਿਆ, ਕੋਈ ਪ੍ਰਿੰਸੀਪਲ ਬਣਿਆ। ਉਸ ਘਰ ਦੀਆਂ ਉਹ ਧੀਆਂ ਪੁੱਤ ਅੱਜ ਆਪਣਾ ਨਾਮ ਆ ਉਹਨਾਂ ਦਾ ਦੁਨੀਆ ਦੇ ਵਿੱਚ, ਉਹਨਾਂ ਨੂੰ ਬਹੁਤ ਸਾਰੇ ਲੋਕ ਨੇ ਜਿਹੜੇ ਚਾਹਣ ਵਾਲੇ, ਪਿਆਰ ਕਰਨ ਵਾਲੇ, ਕਿੰਨਿਆਂ ਬੱਚਿਆਂ ਦੀਆਂ ਜ਼ਿੰਦਗੀਆਂ ਉਸ ਘਰ ਦੇ ਵਿੱਚ ਜੁੜੀਆਂ ਹੋਈਆਂ। ਯਕੀਨ ਮੰਨਿਓ, ਦੱਸਦਿਆਂ ਵੀ ਸ਼ਰਮ ਆਉਂਦੀ ਆ, ਦੇਖ ਕੇ ਵੀ ਬਹੁਤ ਦੁੱਖ ਲੱਗਿਆ ਸੀ। ਅਸੀਂ ਉੱਪਰ ਖੜੇ ਸੀ, ਇਹ ਵੀਰਾ ਥੱਲੇ ਸੀ, ਇਹਨੇ ਮਤਲਬ ਉਹ ਬਿੱਲੀਆਂ ਦੇ, ਕੁੱਤਿਆਂ ਦੇ ਟਾਇਲਟ ਖਾ ਰਿਹਾ ਸੀ ਬਾਈ। ਇੰਨਾ ਜ਼ਿਆਦਾ ਅਪਸੈਟ ਹੋ ਗਿਆ ਸੀ, ਇੰਨਾ ਜ਼ਿਆਦਾ ਫਰਸਟ੍ਰੇਟ ਹੋ ਗਿਆ ਸੀ ਦੁਨੀਆ ਤੋਂ, ਇੰਨਾ ਜ਼ਿਆਦਾ ਆਪਣੇ ਆਪ ਦੇ ਵਿੱਚ ਵੀਰ, ਮਤਲਬ ਮੈਨੂੰ ਇਹਦੇ ਵਿੱਚ ਬੋਲਣ ਲਈ ਸ਼ਬਦ ਨਹੀਂ ਮਿਲ ਰਹੇ, ਮੈਂ ਕਿੱਦਾਂ ਐਕਸਪਲੇਨ ਕਰਾਂ ਉਸ ਗੱਲ। ਪਾਣੀ ਦੇ ਵਿੱਚ ਘੋਲ ਕੇ ਟਾਇਲਟ ਰੱਖ ਦੇਣੀ, ਜਦੋਂ ਉਹ ਪੂਰੀ ਘੁਲ ਜਾਣੀ ਉਹਦੇ ਵਿੱਚ ਤੇ ਫਿਰ ਉਹਨੂੰ ਪੀ ਲੈਣਾ। ਕਿੱਦਾਂ ਦੀ ਸੋਚ ਹੋ ਗਈ ਸੀ ਵੀਰੇ ਦੀ। ਪਰ ਉਹੀ ਬਾਈ ਅੱਜ ਜਮਾਂ ਠੀਕ ਆ, ਉਹੀ ਦਾਰਾ ਸਿੰਘ ਬਾਈ ਸਾਡਾ ਅੱਜ ਜਮਾਂ ਹੀ ਕੋਈ ਸਮੱਸਿਆ ਨਹੀਂ। ਇੱਥੇ ਜਿੱਦਣ ਦਾ ਆਇਆ ਇੱਕ ਵੀ ਗੱਲ ਵੀਰੇ ਨੇ ਕੋਈ ਐਸੀ ਨਹੀਂ ਕੀਤੀ ਜਿਹੜੀ ਸਾਨੂੰ ਸਮਝਣ 'ਚ ਜਾਂ ਸਾਨੂੰ ਸਮਝਾਉਣ 'ਚ ਇਹਨੂੰ ਦਿੱਕਤ ਆਈ ਹੋਵੇ। ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਿਹਦੇ ਤੋਂ ਅਸੀਂ ਕਹੀਏ ਵੀ ਇਹ ਠੀਕ ਨਹੀਂ ਦਿਮਾਗੀ ਤੌਰ ਤੇ। ਪਰ ਇਕੱਲਾਪਣ ਇੱਕ ਆਪਣੇ ਆਪ 'ਚ ਬਹੁਤ ਵੱਡੀ ਬਿਮਾਰੀ ਹੈ ਭਾਈ। ਆਂਢ ਗੁਆਂਢ ਬਾਈ ਦੱਸਦਾ ਵੀ ਕੋਈ ਮੰਗੀ ਰੋਟੀ ਨਹੀਂ ਦਿੰਦਾ ਸੀ, ਦੋ ਫੁਲਕੇ ਨਹੀਂ ਸੀ ਦਿੰਦਾ, ਤਾਂ ਫਿਰ ਗੰਦ ਨਹੀਂ ਖਾਊਗਾ ਤੇ ਹੋਰ ਕੀ ਖਾਊਗਾ? ਕਹਿੰਦਾ ਮੈਂ ਲਿਟਰਲੀ ਇਹਨੇ ਆਹੀ ਗੱਲ ਉਦਣ ਕਹੀ ਸੀ ਬਾਈ ਨੇ, ਕਹਿੰਦਾ ਕੋਈ ਮੰਗਿਆ ਫੁਲਕਾ ਨਹੀਂ ਦਿੰਦਾ, ਕਹਿੰਦਾ ਮੈਂ ਕੁੱਤੇ ਦਾ ਗੰਦ ਖਾਣ ਲਈ ਮਜਬੂਰ ਆ। ਮੇਰਾ ਆਪਣਾ ਮਨ ਭਰ ਆਇਆ ਇਹ ਗੱਲ ਦੱਸਦਿਆਂ ਤੁਹਾਨੂੰ ਵੀ ਇੱਕ ਇਨਸਾਨ ਪੜ੍ਹਿਆ ਲਿਖਿਆ, ਜਿਹਦੇ ਖਾਨਦਾਨ ਤੋਂ ਅਸੀਂ ਵੀ ਪੜ੍ਹੇ ਅੱਗੋਂ, ਇਹਨਾਂ ਦੇ ਜਿਹੜੇ ਨਾਨਾ ਜੀ ਸੀਗੇ ਨਾ ਮਾਸਟਰ ਸੋਹਣ ਸਿੰਘ ਜੀ, ਐਡਾ ਰੁਤਬਾ ਸੀ ਉਹਨਾਂ ਦਾ, ਐਡਾ ਨਾਂ ਸੀ, ਮੰਨ ਲਓ ਬੱਚੇ ਥਰ ਥਰ ਕੰਬਦੇ ਸੀ ਦੇਖ ਕੇ ਸੁਣ ਕੇ, ਪਿਆਰ ਵੀ ਬਹੁਤ ਸੀ ਕਰਦੇ ਉਹ। ਤੇ ਉਹ ਪ੍ਰਿੰਸੀਪਲ ਸਾਹਿਬ ਨੇ ਪਤਾ ਨਹੀਂ ਕਿੰਨਿਆਂ ਦੀਆਂ ਜ਼ਿੰਦਗੀਆਂ ਬਣਾਈਆਂ। ਉਹ ਅਸਲ 'ਚ ਰੱਬ ਦਾ, ਗੁਰੂ ਦਾ ਦਰਜਾ ਪ੍ਰਾਪਤ ਲੋਕ ਸੀ। ਅੱਜ ਕੱਲ੍ਹ ਦੇ ਇਹਨੂੰ ਕੋਈ ਸੱਦਦਾ ਨਹੀਂ ਸੀ ਬਾਈ, ਕੋਈ ਬੁਲਾਉਂਦਾ ਹੀ ਨਹੀਂ ਸੀ। ਕਿਸੇ ਨੇ ਐ ਨਹੀਂ ਸੀ ਕਿਹਾ ਵੀ ਸਾਡੇ ਵਿਆਹ ਵਾਲਾ ਦਾਰਿਆ ਆ ਸੋਹਣੇ ਕੱਪੜੇ ਮੈਂ ਤੈਨੂੰ ਦਵਾ ਕੇ ਲੈ ਕੇ ਆਉਂਦੇ ਆ, ਚੱਲ ਮੇਰੇ ਨਾਲ, ਤੂੰ ਆਹ ਕੱਪੜੇ ਪਾ ਕੇ ਨਹਾ ਕੇ ਆਪਾਂ ਚੱਲਣਾ ਵਿਆਹ। ਮੈਂ ਤੇਰੀ ਮੰਮੀ ਤੋਂ ਪੜ੍ਹਿਆ ਹੋਇਆ ਯਾਰ, ਮੈਂ ਤੇਰੇ ਨਾਨੇ ਤੋਂ ਪੜ੍ਹਿਆ ਹੋਇਆ ਵਾਂ, ਆਪਾਂ ਇਕੱਠੇ ਪੜ੍ਹਦੇ ਰਹੇ ਹਾਂ, ਆਪਾਂ ਇਕੱਠੇ ਆ ਗਲੀ 'ਚ ਖੇਡਦੇ ਰਹੇ ਹਾਂ, ਆਪਾਂ ਇਕੱਠੇ ਤਾਂ ਖੇਡਦੇ ਹੁੰਦੇ ਪਿੰਡ 'ਚ, ਆਪਾਂ ਮੁਹੱਲੇ 'ਚ ਇਕੱਠੇ ਤਾਂ ਰਹਿੰਦੇ ਸੀ। ਕਿੰਨੀਆਂ ਯਾਦਾਂ, ਕਿੰਨੀਆਂ ਸਾਂਝਾਂ ਹੁੰਦੀਆਂ, ਕਿੰਨੇ ਲੋਕ ਹੋਣਗੇ ਜਿਹੜੇ ਦਾਰੇ ਦੇ ਹਾਣੀ ਪ੍ਰਮਾਣੀ ਹੋਣਗੇ ਉੱਥੋਂ ਦੇ। ਦਾਰੇ ਦੀ ਆਪਾਂ ਗੱਲ ਛੱਡ ਵੀ ਦਈਏ, ਦਾਰੇ ਵਰਗੇ ਹੋਰ ਲੋਕਾਂ ਦੀ ਗੱਲ ਕਰ ਲਈਏ ਤੇ ਉਹਨਾਂ ਦੇ ਕਿੱਥੇ ਚਲੇ ਜਾਂਦੇ ਨੇ ਉਹ ਸਾਰੇ ਜਾਣਕਾਰ, ਜਦੋਂ ਉਹ ਬੰਦਾ ਇਕੱਲੇਪਣ ਦਾ ਸ਼ਿਕਾਰ ਹੋ ਰਿਹਾ ਹੁੰਦਾ, ਜਦੋਂ ਉਹ ਬੰਦਾ ਉਸੇ ਮੁਹੱਲੇ 'ਚ, ਉਸੇ ਪਿੰਡ 'ਚ, ਉਸੇ ਗਲੀ ਗੁਆਂਢ 'ਚ ਸਾਰਿਆਂ ਦੇ ਵਿੱਚ ਹੁੰਦਿਆਂ ਹੋਇਆਂ ਵੀ ਇਕੱਲਾ, ਉਹਦੇ ਉਹਨੂੰ ਨਾ ਬੁਲਾਉਣ ਦੇ ਹਜ਼ਾਰਾਂ ਕਾਰਨ ਤੁਹਾਡੇ ਕੋਲੇ। ਇਹ ਤਾਂ ਜੀ ਕਮਲਾ, ਇਹ ਤਾਂ ਗਾਲਾਂ ਕੱਢਦਾ, ਇਹ ਤਾਂ ਇੱਟ ਮਾਰਦਾ, ਇਹਨੇ ਤਾਂ ਪਤਾ ਨਹੀਂ ਕੀ ਕਹਿਣਾ ਮੂਹਰਿਓਂ। ਉਹਨੂੰ ਮਜ਼ਾਕ ਦਾ ਪਾਤਰ ਬਣਾ ਦਿੰਦੇ ਆ, ਉਹਦੇ ਵਿੱਚ ਕਮੀਆਂ ਲੱਭਣ ਲੱਗ ਜਾਂਦੇ ਨੇ, ਉਹਦੇ 'ਚ ਉਹ ਤੋਂ ਕਚਿਆਣ ਮੰਨਣ ਲੱਗ ਜਾਂਦੇ ਨੇ, ਉਹਦੇ 'ਚੋਂ ਸਮੈਲ ਆਉਣ ਲੱਗ ਜਾਂਦੇ ਨੇ, ਸਾਨੂੰ ਗੰਦਾ ਲੱਗਣ ਲੱਗ ਜਾਂਦਾ ਉਹੀ ਬੰਦਾ।
ਮਤਲਬ ਕਿੰਨੀ ਬਹਾਨੇ ਆ ਸਾਡੇ ਕੋਲ ਉਹਨੂੰ ਨਾ ਬੁਲਾਉਣ ਦੇ। ਕਿਸੇ ਇੱਕ ਨਾਲ ਉਹ ਲੜ ਪਿਆ, ਕਿਸੇ ਇੱਕ ਨੂੰ ਉਹਨੇ ਗਾਲਾਂ ਕੱਢਤੀਆਂ, ਜਾਂ ਕਿਸੇ ਨੇ ਉਹਨੂੰ ਛੇੜਿਆ, ਜਾਂ ਕਿਸੇ ਨੇ ਉਹਨੂੰ ਗੁੱਸੇ ਕਰਾਤਾ, ਨਾਰਾਜ਼ ਕਰਤਾ, ਜਾਂ ਹੋ ਸਕਦਾ ਖੁਦ ਹੀ ਉਹਦੇ ਮਨ 'ਚ ਕੋਈ ਇਸ ਤਰ੍ਹਾਂ ਦੀ ਗੱਲ ਚੱਲਦੀ ਹੋਵੇ ਉਸ ਟਾਈਮ ਤੇ ਉਹਨੂੰ ਗੁੱਸਾ ਲੱਗਿਆ ਹੋਵੇ, ਉਹਨੇ ਕਿਸੇ ਨੂੰ ਗਾਲਾਂ ਕੱਢ ਵੀ ਦਿੱਤੀਆਂ ਹੋਣ ਜਾਂ ਕਿਸੇ ਦੇ ਮਾਰ ਵੀ ਦਿੱਤਾ ਹੋਵੇ। ਕੀ ਉਹ ਸਾਰੇ ਮਹੱਲੇ ਨੂੰ ਮਾਰਦਾ ਫਿਰਦਾ, ਕੁੱਟਦਾ ਫਿਰਦਾ? ਕੀ ਐਡਾ ਕਿੱਡਾ ਆਦਮਖੋਰ ਬਣ ਗਿਆ ਉਹ ਬੰਦਾ? ਹੁਣ ਇਹ ਦਾਰਾ ਬਾਈ ਆਪਦੇ ਘਰ 'ਚ ਹੀ ਰਹਿੰਦਾ ਸੀ। ਅਸੀਂ ਗਏ ਆ, ਸਾਡੇ ਜਾਣ ਤੇ ਨਾਰਾਜ਼ ਹੋ ਗਏ। ਇਹਨੂੰ ਐਂ ਲੱਗਿਆ ਪਤਾ ਨਹੀਂ ਕੌਣ ਆ ਬੰਦੇ, ਕਿੱਦਾਂ ਆ ਗਏ ਅੱਜ ਤੱਕ ਕਿਸੇ ਨੇ। ਕਹਿੰਦਾ ਇੰਨੇ ਬੰਦੇ ਇਕੱਠੇ ਤਾਂ ਮੈਂ ਕਹਿੰਦਾ ਕਿਤੇ ਦੇਖੇ ਨਹੀਂ ਸਾਡੇ ਘਰ 'ਚ ਆਏ। ਸਕੂਟਰ ਦੇ ਆਪਦੇ ਤੇ ਰੋੜੇ ਡ- ਉਹ ਮਾਰਨ ਲੱਗ ਗਏ ਡੰਡੇ। ਹੁਣ ਅਸੀਂ ਵੀ ਡਰਦੇ ਭੱਜੇ ਆਉਂਦੇ ਵੀ ਇਹ ਤਾਂ ਗਾਲਾਂ ਕੱਢਦਾ, ਇਹ ਤਾਂ ਮਾਰ ਦੂ ਆਪਾਂ ਨੂੰ। ਅਸੀਂ ਬੜੇ ਪਿਆਰ ਨਾਲ ਵੀਰੇ ਨਾਲ ਗੱਲਾਂ ਕੀਤੀਆਂ। ਥੋੜੇ ਟਾਈਮ 'ਚ ਹੀ ਵੀਰਾ ਵੀ ਸਮਝ ਗਿਆ ਵੀ ਇਹ ਬੰਦੇ ਕੌਣ ਨੇ। ਘਰ 'ਚ ਸੋਨਾ ਸੁੱਕਣਾ ਪਾਇਆ ਪਿਆ ਸੀ ਬਾਈ ਨੇ, ਤੇ ਇਹਨੂੰ ਕੋਈ ਫਿਕਰ ਨਹੀਂ ਸੀ ਵੀ ਮੇਰਾ ਕੋਈ ਚੋਰੀ ਕਰ ਲੂਗਾ ਇੱਥੋਂ, ਕਿਉਂਕਿ ਜਿਹੜਾ ਸਾਧ ਆ ਉਹਨੂੰ ਸਾਰੇ ਸਾਧ ਹੀ ਦਿਸਣੇ ਆ, ਜਿਹੜਾ ਚੋਰ ਆ ਉਹਨੂੰ ਸਾਰੇ ਚੋਰ ਹੀ ਦਿਖਣੇ ਆ। ਤੇ ਉਸ ਘਰ ਦੇ ਵਿੱਚ ਲੱਖਾਂ ਦਾ ਸਮਾਨ ਪਿਆ ਸੀ, ਇੱਧਰ ਉੱਧਰ ਬਿਖਰਿਆ ਪਿਆ ਸੀ, ਭਾਂਡੇ, ਠੀਕਰ, ਬਿਸਤਰੇ, ਲੀੜੇ, ਕੱਪੜੇ, ਬਾਈ ਦੀਆਂ ਪ- ਜਦੋਂ ਪੜ੍ਹਦਾ ਸੀ ਕਾਲਜ ਦੇ ਟਾਈਮ ਦੀਆਂ ਕਿਤਾਬਾਂ, ਬੁੱਕਸ, ਕੰਪਿਊਟਰ, ਲੈਪਟਾਪ, ਪਤਾ ਹੀ ਨਹੀਂ ਕਿੰਨਾ ਸਮਾਨ ਉੱਥੇ ਪਿਆ ਸੀ, ਚਿਣਿਆ ਪਿਆ ਸੀ ਮੀਂਹ ਦੇ ਵਿੱਚ ਬਾਹਰ ਹੀ। ਮਹਿੰਗੇ ਮਹਿੰਗੇ ਪਦਾਰਥ ਪਏ ਸੀ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਪਈਆਂ ਸੀ ਉੱਥੇ। ਬਸ ਗੱਲ ਭਾਈ ਇਨੀਸ਼ੀਏਟਿਵ ਲੈਣ ਦੀ ਹੈ, ਗੱਲ ਭਾਈ ਸਮਝਣ ਦੀ ਆ। ਸਾਡੀ ਤਾਂ ਬੇਨਤੀ ਹੱਥ ਜੋੜ ਕੇ, ਜੇ ਕੋਈ ਇਸ ਤਰ੍ਹਾਂ ਦਾ ਵੀਰ ਜਾਂ ਕੋਈ ਭੈਣ, ਕੋਈ ਬਜ਼ੁਰਗ ਤੁਹਾਡੇ ਆਂਢ ਗੁਆਂਢ ਵੀ, ਤੁਹਾਡੇ ਪਿੰਡ 'ਚ, ਤੁਹਾਡੇ ਰਿਸ਼ਤੇਦਾਰੀ 'ਚ ਵੀ ਹੈਗਾ, ਬਾਈ ਥੋੜੀ ਹਿੰਮਤ ਕਰਕੇ ਅੱਗੇ ਹੋ ਕੇ ਉਹਦੀ ਬਾਂਹ ਫੜਿਆ ਕਰੋ, ਉਹਦੇ ਦੋਸਤ ਬਣੋ ਯਾਰ। ਉਹਨੂੰ ਦਵਾਈ ਦੀ ਵੀ ਲੋੜ ਨਹੀਂ ਪੈਣੀ ਜੇ ਤੁਸੀਂ ਉਹਦੇ ਦੋਸਤ ਬਣ ਜਾਓ, ਉਹਦੇ ਨਾਲ ਗੱਲਾਂ ਬਾਤਾਂ ਮਾਰੋ, ਉਹਨੂੰ ਘੁਮਾ ਲਿਆਇਆ ਕਰੋ, ਉਹਨੂੰ ਨਮਾ ਲਿਆਇਆ ਕਰੋ, ਉਹਨੂੰ ਥੋੜਾ ਬਹੁਤਾ ਪਿਆਰ ਦੇ ਦੇਵੋ। ਇਕੱਲੇਪਣ ਦੀ ਬਿਮਾਰੀ ਸੀ ਜਿਹੜੀ ਦਾਰੇ ਨੂੰ ਸੀ। ਲੱਖਾਂ ਲੋਕਾਂ ਦੇ ਵਿੱਚ ਰਹਿ ਕੇ ਵੀ ਉਹ ਇਕੱਲਾ, ਉਹ ਇਕੱਲੇਪਣ ਦੀ ਸਜ਼ਾ ਦਿੱਤੀ ਜਾਂਦੀ ਆ ਉਸ ਬੰਦੇ ਨੂੰ। ਉਹ ਮਰੀਜ਼ ਬਣ ਜਾਂਦਾ ਹੌਲੀ ਹੌਲੀ, ਉਹ ਹੌਲੀ ਹੌਲੀ ਮੁਜਰਮ ਬਣ ਜਾਂਦਾ, ਹੌਲੀ ਹੌਲੀ ਉਹਨੂੰ ਕੁੱਟ ਮਾਰ ਕਰਨ ਲੱਗ ਜਾਂਦੇ ਨੇ, ਉਹਨੂੰ ਦੈਂਤ ਬਣਾ ਦਿੰਦੇ ਨੇ, ਵਿਚਾਰਾ ਬਣਾ ਦਿੰਦੇ ਨੇ ਲੋਕ, ਉਹਨੂੰ ਤਰਸਯੋਗ ਹਾਲਤ ਦੇ ਵਿੱਚ ਨਰਕ ਦਾ ਕੀੜਾ ਬਣਾ ਦਿੰਦੇ ਨੇ ਲੋਕ। ਬਸ ਇਹੀ ਮੇਰੀ ਬੇਨਤੀ ਹੈ ਭਾਈ। ਗੱਲ ਦਾਰਾ ਸਿੰਘ ਦੀ ਨਹੀਂ ਕੀਤੀ, ਦਾਰਾ ਸਿੰਘ ਵਰਗੇ ਹੋਰ ਬਹੁਤ ਨੇ ਬਾਈ, ਜਿਹੜੇ ਤੁਹਾਡੇ ਰਿਸ਼ਤੇਦਾਰੀਆਂ ਚ, ਆਂਢ ਗੁਆਂਢ, ਤੁਹਾਡੇ ਪਿੰਡ 'ਚ, ਤੁਹਾਡੇ ਮੁਹੱਲੇ 'ਚ ਰਹਿੰਦੇ ਨੇ। ਉਹਨਾਂ ਦੀ ਬਾਂਹ ਫੜੋ ਬਾਈ, ਇਨਸਾਨ ਹੋਣ ਦਾ ਫਰਜ਼ ਨਿਭਾਓ ਯਾਰ। ਰਹਿ ਰਹੇ ਨੇ, ਖੁਸ਼ ਨੇ, ਤੰਦਰੁਸਤ ਨੇ, ਕਿੰਨੇ ਠੀਕ ਹੋ ਕੇ ਵਾਪਸ ਚਲੇ ਗਏ ਘਰਾਂ 'ਚ, ਜਿਹੜੇ ਅੱਜ ਆਪਣਾ ਵਧੀਆ ਜੀਵਿਕਾ ਜਿਉਂਦੇ ਆ। ਕਿੰਨੇ ਇੱਥੇ ਸਾਡੇ ਨਾਲ ਸੇਵਾ ਕਰਾ ਰਹੇ ਨੇ ਵੀਰ, ਜਿਹੜੇ ਠੀਕ ਹੋ ਕੇ ਉਹੀ ਵੀਰ, ਉਹੀ ਭੈਣਾਂ ਜਿਹੜੇ ਨਰਕ ਵਰਗੇ ਹਾਲਾਤਾਂ 'ਚ ਜੀਵਨ ਕੱਟਣ ਲਈ ਮਜਬੂਰ ਸੀ, ਅੱਜ ਸਾਡੇ ਨਾਲ ਸਾਡੇ ਤੋਂ ਵੀ ਵੱਧ ਕੇ ਸੇਵਾ ਕਰ ਰਹੇ ਨੇ।
ਬਸ ਇੰਨੀਆਂ ਕੁ ਬੇਨਤੀਆਂ ਭਾਈ, ਅਰਦਾਸ ਕਰਿਓ ਸਾਡੇ ਪ੍ਰਤਾਪ ਸਿੰਘ ਦਾਰੇ ਵੀਰੇ ਵਾਸਤੇ। ਵੀਰਾ ਪੜ੍ਹਿਆ ਲਿਖਿਆ ਵਾ, ਦੁਬਾਰਾ ਫੇਰ ਇਹਦੀ ਪੜ੍ਹਾਈ ਲਿਖਾਈ ਇਹਦੇ ਕੰਮ ਆਵੇ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨੂੰ ਵੀਰੇ ਨੂੰ ਹੌਲੀ ਹੌਲੀ ਕੰਪਿਊਟਰ ਤੇ ਬਿਠਾਈਏ, ਉੱਥੇ ਬੈਠ ਕੇ ਐਂਟਰੀਆਂ ਉਂਟਰੀਆਂ ਪਾਉਣ ਦਾ ਕੰਮ ਹੌਲੀ ਹੌਲੀ ਦਾਰਾ ਵੀਰਾ ਅੱਗੇ ਦੀ ਅੱਗੇ ਆਪਣੇ ਜੀਵਨ ਨੂੰ ਦੁਬਾਰਾ ਟਰੈਕ ਤੇ ਲਿਆਵੇ, ਦੁਬਾਰਾ ਟਰੈਕ ਤੇ ਲੈ ਕੇ ਇਹ ਜੀਵਨ ਦੀ ਮੁੱਖ ਧਾਰਾ ਦੇ ਵਿੱਚ ਸ਼ਾਮਲ ਹੋਵੇ, ਇਹਦਾ ਵਿਆਹ ਹੋਵੇ, ਇਹਦਾ ਪਰਿਵਾਰ ਵਸੇ, ਉਸ ਘਰ 'ਚ ਦੀਵਾ ਜਗੇ। ਸਰਦਾਰ ਗੁਰਬਚਨ ਸਿੰਘ ਦਾ, ਗੁਰਚਰਨ ਸਿੰਘ, ਸਿੰਘ ਦਾ ਪੁੱਤ ਤੇ ਮਾਤਾ ਸਰਜੀਤ ਕੌਰ ਦਾ ਪੁੱਤ ਤੇ ਸਾਡੇ ਪ੍ਰਿੰਸੀਪਲ ਸਾਹਿਬ ਸਰਦਾਰ ਸੋਹਣ ਸਿੰਘ ਦਾ ਦੋਹਤਾ ਆਪਣਾ ਕੁੱਲ, ਆਪਣਾ ਵੰਸ਼ ਅੱਗੇ ਵਧਾਵੇ।
ਹਾਂਜੀ, ਗੁਰਚਰਨ ਸਿੰਘ
ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।